ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਅਸੀਂ ਕੇਂਦਰ ਸਰਕਾਰ ਵੱਲੋਂ ਜਿਹੜੇ ਥਰਮਲ ਪਲਾਂਟ ਨੇ ਉਹਨਾਂ ਨੂੰ ਜਿਹੜੇ ਉਹਨਾਂ ਨੇ ਉਸ ਦੀ ਸਲਫਰ ਡਾਈਆਕਸਾਈਡ ਦੀ ਮਾਤਰਾ ਰੋਕਣ ਲਈ ਜਿਹੜੇ ਸਿਸਟਮ ਲਾਉਣ ਤੋਂ ਛੋਟ ਦਿੱਤੀ ਹੈ, ਉਹਦੇ ਬਾਰੇ ਗੱਲਬਾਤ ਕੀਤੀ ਸੀਗੀ। ਤੇ ਉਹਦੇ 'ਤੇ ਗੱਲਬਾਤ ਦੇ ਵਿੱਚ ਕੱਲ੍ਹ ਸਾਡੀ ਇਸ ਵੀਡੀਓ ਦੇ ਉੱਤੇ ਮੇਰੇ ਇੱਕ ਪਿਆਰੇ ਮਿੱਤਰ ਨੇ ਕਮੈਂਟ ਕੀਤਾ ਕਿ ਨਾਰਮ ਦੇਖ ਲਓ ਵੀ ਜਿਹੜੇ ਇੱਕ ਥਰਮਲ ਪਲਾਂਟ ਨੇ ਇੱਕੋ ਥਾਂ ਦੇ ਉੱਤੋਂ ਐਡਾ ਵੱਡਾ ਧੂੰਆਂ ਤੇ ਉਹ ਛੱਡਣਾ ਹੈਗਾ, ਉਹਦੀ ਤਾਂ ਮਿਆਦ 10 ਕਿਲੋਮੀਟਰ ਤੱਕ ਹੈ ਵੀ ਉਹ 10 ਕਿਲੋਮੀਟਰ ਤੱਕ ਜਾਊਗਾ, ਉਦੋਂ ਗਾਹਾਂ ਉਹਦਾ ਕੋਈ ਖਤਰਾ ਨਹੀਂ ਗਾ। ਪਰ ਪੰਜਾਬ ਦੀ ਫੂਕਦੀ ਪਰਾਲੀ ਜਿਹੜੀ ਹੈ, ਜਿਹਨੂੰ ਅਸੀਂ ਕੋਈ ਚੰਗਾ ਨਹੀਂ ਗਿਣਦੇ, ਉਸ ਪਰਾਲੀ ਦਾ ਧੂੰਆਂ ਜਿਹੜਾ ਹੈ 400 ਕਿਲੋਮੀਟਰ ਦਿੱਲੀ ਜ਼ਰੂਰ ਪਹੁੰਚਦਾ ਹੈ। ਜਾਣੀ ਉਹ 400 ਕਿਲੋਮੀਟਰ 'ਤੇ ਮਾਰ ਕਰਦਾ ਹੈ ਤੇ ਥਰਮਲ ਪਲਾਂਟ ਦਾ ਇੱਕ ਥਾਂ ਤੋਂ ਨਿਕਲਣ ਵਾਲਾ, ਇਹ ਅੱਡ ਅੱਡ ਥਾਵਾਂ ਤੋਂ ਸੈਂਕੜੇ ਕਿਲੋਮੀਟਰਾਂ 'ਚੋਂ ਨਿਕਲਦਾ ਹੈ, ਇਹ ਜਾ ਕੇ ਦਿੱਲੀ ਮਾਰ ਕਰ ਦਿੰਦਾ ਹੈ 400 ਕਿਲੋਮੀਟਰ 'ਤੇ, ਤੇ ਥਰਮਲ ਪਲਾਂਟ ਵਾਲਾ 10 ਕਿਲੋਮੀਟਰ 'ਤੇ ਹੀ ਕਰਦਾ। ਇੱਕ ਤਾਂ ਇਹ ਉਹਨਾਂ ਦਾ ਕਮੈਂਟ ਤੁਹਾਡੇ ਨਾਲ ਮੈਂ ਸਾਂਝਾ ਕਰਨਾ ਚਾਹੁੰਦਾ ਸੀ। ਦੂਜਾ, ਅੱਜ ਇੱਕ ਨਵੀਂ ਗੱਲ ਹੋਰ ਸਾਹਮਣੇ ਆਈ ਹੈ ਕਿ ਵੀ ਇਹ ਜਿਹੜਾ ਸਿਸਟਮ ਲਾਉਣ ਦਾ ਕੰਮ ਹੈਗਾ, ਇਹ ਸੰਨ 2015 'ਚ ਕੇਂਦਰ ਸਰਕਾਰ ਨੇ ਕਿਹਾ ਸੀ ਵੀ ਇਹਨੂੰ ਛੇਤੀ ਤੋਂ ਛੇਤੀ ਲਾਓ, ਤੇ ਉਹਦੀ ਡੇਟ ਦਿੱਤੀ ਸੀ ਵੀ 2017 ਤੱਕ ਲੱਗ ਜਾਣੇ ਚਾਹੀਦੇ ਹੈ, ਤੇ ਲੱਗੇ ਹੈ ਨਹੀਂ। ਹੁਣ ਜਦੋਂ ਉਸ ਦਾ ਦੁਬਾਰਾ ਉਹਨਾਂ ਨੇ ਮੁਲਾਂਕਣ ਕੀਤਾ ਵੀ ਕਿੰਨੇ ਕੁ ਲੋਕਾਂ ਨੇ ਲਾਏ ਹੈ, ਤਾਂ ਪਤਾ ਲੱਗਿਆ ਵੀ ਸਿਰਫ 8% ਨੇ ਲਾਏ ਹੈ। ਯਾਨੀ ਸਰਕਾਰ ਨੇ 2015 ਚ ਵੀ ਅਸੀਂ ਸਾਰੇ ਥਰਮਲ ਪਲਾਂਟਾਂ ਨੂੰ ਆਹ ਹੁਕਮ ਕਰਤਾ, ਉਦੋਂ ਆਪਣੀ ਵਾਹ ਵਾਹ ਖੱਟ ਲਈ ਵੀ ਅਸੀਂ ਤਾਂ ਵਾਤਾਵਰਨ ਦਾ ਬੜਾ ਖਿਆਲ ਰੱਖ ਰਹੇ ਹਾਂ। ਫਿਰ 2017 ਲੰਘ ਗਿਆ, 2025 ਆ ਗਿਆ, ਹੁਣ ਦੇਖਿਆ ਵੀ ਇਹ ਤਾਂ 8% ਥਰਮਲ ਪਲਾਂਟਾਂ ਨੇ ਹੀ ਲਾਏ ਹੋਏ ਐ, ਬਾਕੀਆਂ 'ਚ ਤਾਂ ਲੱਗੇ ਹੀ ਨਹੀਂ। ਇਸ ਕਰਕੇ ਕਿਹਾ ਵੀ ਚਲੋ ਲੱਗਣੇ ਤਾਂ ਹੈ ਨਹੀਂ, ਉਹਨਾਂ ਨੂੰ ਛੋਟਾਂ ਹੀ ਦੇ ਦਿਓ, ਵੀ ਉਹਨਾਂ ਨੂੰ ਕਾਨੂੰਨੀ ਤਾਂ ਕਰ ਦਿਓ। ਸੋ ਇਹ ਸਰਕਾਰਾਂ ਦਾ ਹਾਲ ਹੈ ਦੋਸਤੋ। ਇਹ ਤੁਹਾਡੇ ਨਾਲ ਮੈਂ ਇੰਨੀ ਕੁ ਗੱਲ ਹੋਰ ਸਾਂਝੀ ਕਰਨੀ ਸੀ, ਕਿਉਂਕਿ ਜਿਹੜੀ ਸਲਫਰ ਡਾਈਆਕਸਾਈਡ ਗੈਸ ਨਿਕਲਦੀ ਹੈ ਨਾ, ਜਦੋਂ ਉਹ ਜਾ ਕੇ ਹਵਾ ਦੇ ਨਾਲ ਮਿਲਦੀ ਹੈ, ਉਹਦੇ ਪਾਣੀ ਨਾਲ ਮਿਲਦੀ ਹੈ, ਤੇ ਉਹ ਅੱਗੋਂ ਜਾ ਕੇ ਸਲਫੇਟ ਬਣਾਉਂਦੀ ਹੈ, ਤੇ ਉਹ ਸਲਫੇਟ ਦੇ ਜਿਹੜੇ ਕਣ ਨੇ ਉਹ ਬਹੁਤ ਜ਼ਿਆਦਾ ਮਾਰੂ ਨੇ, ਖਤਰਨਾਕ ਨੇ ਸਾਡੇ ਹਵਾ ਦੇ ਪ੍ਰਦੂਸ਼ਣ ਵਾਸਤੇ। ਤੇ ਇਹ ਦੂਸਰੀ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਦੋਸਤੋ, ਉਹ ਇਹ ਹੈ ਕਿ ਜੰਮੂ ਕਸ਼ਮੀਰ ਦੇ ਲੈਫਟੀਨੈਂਟ ਗਵਰਨਰ ਨੇ ਉੱਥੇ, ਹਾਲਾਂਕਿ ਇੱਕ ਚੁਣੀ ਹੋਈ ਸਰਕਾਰ ਹੈ, ਤੇ ਕੇਂਦਰੀ ਸਰਕਾਰ ਨੇ ਜ਼ੋਰ ਲਾ ਲਿਆ ਵੀ ਉੱਥੇ ਦੂਜੀ ਸਰਕਾਰ ਨਾ ਬਣ ਜੇ, ਉਹ ਬਣ ਗਈ, ਪਰ ਉਹਦੇ ਕੋਲ ਅਧਿਕਾਰ ਕੋਈ ਨਹੀਂ ਗੇ। ਕੱਲ੍ਹ 13 ਜੁਲਾਈ ਨੂੰ ਉੱਥੇ ਇੱਕ ਸ਼ਹੀਦੀ ਦਿਵਸ ਮਨਾਉਂਦੇ ਆ ਉਹ ਸ਼੍ਰੀਨਗਰ ਦੇ ਵਿੱਚ। 1931 ਦੇ ਵਿੱਚ ਉੱਥੇ ਦੇ ਕੁਝ ਬੰਦੇ 13 ਤਰੀਕ ਨੂੰ ਉਦੋਂ ਦਾ ਜਿਹੜੀ ਡੋਗਰਾ ਰਾਜ ਸੀਗਾ ਉਹਦੇ ਵਿਰੁੱਧ ਬਗਾਵਤ ਕਰਦੇ ਹੋਏ, ਉਹਦੇ ਖਿਲਾਫ ਲੜਦੇ ਹੋਏ ਸ਼ਹੀਦ ਹੋ ਗਏ ਸੀ। ਉਹ ਉਹਨਾਂ ਦਾ ਦਿਨ ਹਰ ਸਾਲ ਮਨਾਉਂਦੇ ਹੈ। 1947-48 ਤੋਂ ਲੈ ਕੇ ਜਦੋਂ ਦੇਸ਼ ਆਜ਼ਾਦ ਹੋ ਗਿਆ, ਹਰ ਸਾਲ ਸਰਕਾਰੀ ਤੌਰ ਤੇ ਉਹ ਦਿਨ ਮਨਾਇਆ ਜਾਂਦਾ ਰਿਹਾ 2019 ਤੱਕ। 2019 ਚ ਆ ਕੇ ਉਹ ਧਾਰਾ ਤੋੜਤੀ ਤੇ ਹੁਣ ਜਿਹੜੇ ਲੋਕ ਉੱਥੇ ਜਾਣਾ ਚਾਹੁੰਦੇ ਸੀ, ਸਰਕਾਰੀ ਮੰਤਰੀ ਤੇ ਉਹਨਾਂ ਦੇ ਦੂਜੇ ਉਹ ਵੀ ਜਾਣਾ ਚਾਹੁੰਦੇ ਸੀ, ਮੁੱਖ ਮੰਤਰੀ ਦਿੱਲੀ ਤੋਂ ਵਾਪਸ ਆਇਆ ਸੀ, ਉਹ ਵੀ ਜਾਣਾ ਚਾਹੁੰਦਾ ਸੀ, ਸਾਰਿਆਂ ਨੂੰ ਉਹਨਾਂ ਦੇ ਘਰਾਂ 'ਚ ਹਾਊਸ ਅਰੈਸਟ ਕਰ ਲਿਆ। ਪੀਡੀਪੀ ਦੇ ਆਗੂ, ਹੋਰ ਪਾਰਟੀਆਂ ਦੇ ਆਗੂ ਉਧਰ ਜਾਣ ਹੀ ਨਹੀਂ ਦਿੱਤੇ। ਇਹ ਇੱਕ ਤਾਨਾਸ਼ਾਹੀ ਹੈ ਕੇਂਦਰ ਸਰਕਾਰ ਦੀ। ਸਾਨੂੰ ਪੰਜਾਬ ਵਾਲੇ ਲੋਕਾਂ ਨੂੰ ਯਾਦ ਰੱਖਣਾ ਚਾਹੀਦਾ ਹੈ ਵੀ ਜਿਸ ਕਿਸਮ ਦੀਆਂ ਸਾਜ਼ਿਸ਼ਾਂ ਸਾਡੇ ਪੰਜਾਬ 'ਚ ਰਚੀਆਂ ਜਾਂਦੀਆਂ ਨੇ ਨਾ, ਕਿਸੇ ਵੀ ਬਹਾਨੇ, ਕਿਸੇ ਵੀ ਤਰ੍ਹਾਂ ਨਾਲ ਉਹ ਇੱਥੇ ਆਪਣੇ ਕਿਸੇ ਜਿਹੜੇ ਆਪਣਾ ਹੱਥ ਠੋਕਾ ਹੈ ਉਸ ਦੀ ਸਰਕਾਰ ਬਣਾ ਕੇ ਤੁਹਾਡੇ ਸਾਰਿਆਂ ਦਾ ਗਲ ਘੁੱਟਣ ਨੂੰ ਫਿਰਦੇ ਹੈ। ਜੰਮੂ ਕਸ਼ਮੀਰ ਤੋਂ ਆਪਾਂ ਨੂੰ ਸਿੱਖ ਲੈਣਾ ਚਾਹੀਦਾ ਇਸ ਗੱਲ ਤੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਉਹ ਇਹ ਹੈ ਵੀ ਕੇਰਲਾ ਦੇ ਵਿੱਚ ਵੀ ਜਿਹੜਾ ਉੱਥੋਂ ਦਾ ਗਵਰਨਰ ਹੈ, ਪਹਿਲਾਂ ਵੀ ਉਹਦੇ ਕਈ ਸਾਰੇ ਪੰਗੇ ਪੈ ਗਏ। ਉੱਥੇ ਦੋ ਸਕੂਲਾਂ ਦੇ ਵਿੱਚ ਗੁਰੂ ਪੂਰਨਿਮਾ ਮਨਾਈ, ਦੋ ਨਹੀਂ ਕਈ ਸਾਰੇ ਸਕੂਲ ਜਿਹੜੇ ਆਰਐਸਐਸ ਚਲਾਉਂਦੀ ਹੈ, ਉਹਨਾਂ ਚੋਂ ਇੱਕ ਸਕੂਲ ਦਾ ਨਾਂ ਵਿਵੇਕਾਨੰਦ ਵਿਦਿਆ ਪੀਠਮ ਹੈ, ਦੂਜਿਆਂ ਦੇ ਨਾਂ ਭਾਰਤੀ ਵਿਦਿਆ ਨਿਕੇਤਨ ਨੇ। ਉਹ ਸ਼੍ਰਿੰਖਲਾ ਹੈ, ਉਹਨਾਂ ਦੀ ਸੀਰੀਜ਼ ਹੈ, ਕਈ ਸਾਰੇ ਨੇ, ਇੱਕ ਅੱਡ ਅੱਡ ਥਾਵਾਂ ਤੇ ਨੇ ਇਹ ਸਕੂਲ। ਉੱਥੇ ਉਹਨਾਂ ਨੇ ਗੁਰੂ ਪੂਰਨਿਮਾ ਦੇ ਨਾਂ ਦੇ ਉੱਤੇ ਆਪਦੇ ਅਧਿਆਪਕਾਂ ਦੇ ਪੈਰਾਂ 'ਚ ਬੈਠ ਕੇ, ਉਹਨਾਂ ਦੇ ਪੈਰ ਧੋ ਕੇ ਤੇ ਉਹਨਾਂ ਨੂੰ ਨਮਸਕਾਰ ਕਰਕੇ ਫੁੱਲਾਂ ਦੀ ਵਰਖਾ ਕੀਤੀ ਤੇ ਨਾਲ ਬੀਜੇਪੀ ਦੇ ਲੀਡਰਾਂ ਦੀ ਵੀ ਕੀਤੀ। ਤੇ ਉਹਦੇ ਤੇ ਰੌਲਾ ਪੈ ਗਿਆ ਵੀ ਇਹ ਬਹੁਤ ਪੁਰਾਤਨ ਗੱਲਾਂ ਨੇ, ਸਾਨੂੰ ਸਾਡੇ ਵਿਦਿਆਰਥੀਆਂ ਨੂੰ ਆਜ਼ਾਦ ਕਰਨਾ ਚਾਹੀਦਾ, ਸਤਿਕਾਰ ਕਰਨਾ ਟੀਚਰਾਂ ਦੀ ਇੱਕ ਗੱਲ ਹੈ, ਪਰ ਇਦਾਂ ਪੈਰਾਂ 'ਚ ਬਹਾਉਣਾ ਤੇ ਉਹਨਾਂ ਤੋਂ ਉਹਨਾਂ ਨੂੰ ਇੰਨਾ ਨੀਵਾਂ ਦਰਜਾ ਦਿਖਾਉਣਾ, ਅਸਲ 'ਚ ਤਾਂ ਬਾਣੀ 'ਚ ਆਉਂਦਾ ਮਨ ਨੀਵਾਂ ਮੱਤ ਉੱਚੀ, ਵੀ ਮਨ ਨੀਵਾਂ ਹੋਵੇ ਤੁਹਾਡੇ ਤਾਂ ਤੁਸੀਂ ਗੱਲਾਂ ਸਿੱਖ ਸਕਦੇ ਹੋ। ਤੁਸੀਂ ਨੀਵੀਂ ਥਾਂ ਤੇ ਬਹਿ ਕੇ ਪੈਰਾਂ 'ਚ ਬੈਠੋ, ਇਹ ਗੱਲ ਜਿਹੜੀ ਹੈ ਠੀਕ ਨਹੀਂ ਹੈਗੀ। ਉੱਥੋਂ ਦੇ ਐਜੂਕੇਸ਼ਨ ਮਿਨਿਸਟਰ ਨੇ ਇਹਦੇ ਤੇ ਰਿਐਕਟ ਕੀਤਾ ਤੇ ਗਵਰਨਰ ਫੇਰ ਉਸੇ ਤਰ੍ਹਾਂ ਕਹਿੰਦਾ ਨਹੀਂ, ਇਹ ਤਾਂ ਸਾਡੀਆਂ ਰਵਾਇਤਾਂ ਨੇ, ਇਹ ਤਾਂ ਇਦਾਂ ਹੀ ਚੱਲਣਗੀਆਂ। ਅਸੀਂ ਦੇਖਣਾ ਇਹ ਚਾਹੁੰਦੇ ਹਾਂ ਵੀ ਜਿੱਥੇ ਜਿੱਥੇ ਇਹ ਰਵਾਇਤਾਂ ਨੇ, ਉਹ ਵਿਦਿਆਰਥੀ ਜਿਹੜੇ ਅਧਿਆਪਕਾਂ ਦੇ ਪੈਰਾਂ ਨੂੰ ਐਂ ਪੂਜਦੇ ਐ, ਉਹਨਾਂ ਦਾ ਅਬ ਸਮਾਜ ਦੇ ਵਿੱਚ ਆਮ ਅਮਲ ਕੀ ਹੈ? ਜੇ ਤਾਂ ਉਹਨਾਂ ਦਾ ਸਮਾਜ ਦਾ ਅਮਲ ਬਹੁਤ ਅੱਛਾ ਫਿਰ ਤਾਂ ਠੀਕ ਹੈ। ਅਸੀਂ ਤਾਂ ਲੋਕਾਂ ਤੋਂ ਰੋਜ਼ ਗਾਲਾਂ ਸੁਣਦੇ ਹਾਂ ਜਿਹੜੇ ਉਹਨਾਂ ਸਕੂਲਾਂ 'ਚ ਪੜ੍ਹਦੇ ਆ ਬਹੁਤ ਸਾਰੇ। ਵੈਸੇ ਤਾਂ ਜਿਹੜੀਆਂ ਭੀੜਾਂ ਬੀਜੇਪੀ ਤਿਆਰ ਕਰ ਰਹੀ ਹੈ, ਉਹ ਭੀੜਾਂ ਦੀ ਤਾਂ ਕੋਈ ਕਿਸੇ ਤਰ੍ਹਾਂ ਦੀ ਸੰਸਕ੍ਰਿਤੀ ਹੋਈ ਹੈ ਨਹੀਂ। ਗਾਲਾਂ ਕੱਢਣ ਵਾਲੀ, ਕੁੱਟਣ ਮਾਰਨ ਵਾਲੀ ਸੰਸਕ੍ਰਿਤੀ ਹੈ, ਉਹ ਅਸੀਂ ਦੇਖ ਰਹੇ ਹਾਂ। ਸੋ ਅਸੀਂ ਸਮਝਦੇ ਹਾਂ ਵੀ ਇਹ ਵੀ ਇੱਕ ਕੇਂਦਰ ਸਰਕਾਰ ਦਾ ਤਰੀਕਾ ਹੈਗਾ ਗਵਰਨਰਾਂ ਦੇ ਰਾਹੀਂ ਆਪਣੇ ਜਿੱਥੇ ਰਾਜਨੀਤਿਕ ਤੌਰ ਤੇ, ਉੱਥੇ ਸੱਭਿਆਚਾਰਕ ਤੌਰ ਤੇ ਵੀ, ਵਿੱਦਿਅਕ ਤੌਰ ਤੇ ਵੀ ਗੁਲਾਮ ਬਣਾ ਕੇ ਰੱਖਣਾ ਅੱਡ ਅੱਡ ਸੂਬਿਆਂ ਨੂੰ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਜਿਹੜੀ ਸਾਂਝੀ ਕਰਨੀ ਹੈ, ਉਹ ਹੈਗੀ ਹੈ ਨਿਊਯਾਰਕ ਟਾਈਮਜ਼ ਦੀ ਖਬਰ ਹੈ ਇੱਕ। ਨਿਊਯਾਰਕ ਟਾਈਮ ਦੇ ਵਿੱਚ ਉਹਨਾਂ ਨੇ ਲਾਇਆ ਵੀ ਜਿਹੜੀਆਂ ਟਰੰਪ ਦਾ ਉੱਥੋਂ ਦੀ ਜਿਹੜੀ ਯੂਨੀਵਰਸਿਟੀ ਹੈਗੀ ਹੈ, ਉਹਨਾਂ ਦੇ ਨਾਲ ਜਿਹੜਾ ਪੰਗਾ ਪਿਆ ਹੈਗਾ ਹਾਰਵਰਡ ਦੇ ਨਾਲ, ਉਹ ਇਕੱਲਾ ਹਾਰਵਰਡ ਦੇ ਨਾਲ ਨਹੀਂ, ਉੱਥੋਂ ਦੀਆਂ ਤਕਰੀਬਨ ਜਿਹੜੀਆਂ 2600 ਯੂਨੀਵਰਸਿਟੀਆਂ ਨੇ, ਉੱਥੇ ਸਾਇੰਸ ਦੇ ਅਧਿਆਪਕ, ਸਾਇੰਸਦਾਨ, ਟੈਕਨੋਕਰੈਟਸ, ਉਹਨਾਂ ਸਾਰਿਆਂ ਦੇ ਵਿੱਚ ਇੱਕ ਬਹੁਤ ਜਿਹੜਾ ਇੱਕ ਅਜਿਹਾ ਮਾਹੌਲ ਬਣ ਗਿਆ ਵੀ ਉਹਨਾਂ ਨੂੰ ਉੱਥੇ ਹੁਣ ਰਹਿਣਾ ਔਖਾ ਹੋ ਰਿਹਾ ਹੈ। ਅਸੀਂ ਸਾਡੇ ਭਾਰਤ 'ਚ ਜਦੋਂ ਮੈਂ ਵਿਦਿਆਰਥੀ ਸੀ, ਉਦੋਂ ਵੀ ਪੜ੍ਹਦੇ ਹੁੰਦੇ ਸੀ ਬ੍ਰੇਨ ਡਰੇਨ, ਵੀ ਸਾਡੇ ਭਾਰਤੀ ਲੋਕ ਇੱਧਰਲੇ ਪਾਸੇ ਡਿਗਰੀਆਂ ਕਰਦੇ ਆ, IIT ਇੱਥੋਂ ਕਰਦੇ ਆ, ਮੈਡੀਕਲ ਸਾਇੰਸ ਇੱਥੋਂ ਪੜ੍ਹਦੇ ਆ, ਇੰਜੀਨੀਅਰਿੰਗ ਇੱਥੋਂ ਪੜ੍ਹਦੇ ਆ ਤੇ ਹੋਰ ਬਹੁਤ ਕੁਝ ਇੱਥੋਂ ਪੜ੍ਹ ਕੇ ਜਾਂਦੇ ਆ, ਸਾਇੰਸ ਦੀ ਖੋਜਾਂ ਇੱਥੇ ਕਰਦੇ ਆ, ਪਰ ਆਖਰ ਨੂੰ ਉਹ ਅਮਰੀਕਾ ਚੱਲ ਜਾਂਦੇ ਆ ਤੇ ਸਾਡੇ ਭਾਰਤ ਦਾ ਜਿਹੜਾ ਦਿਮਾਗੀ ਜਿਹੜਾ ਸਾਡੀ ਜਾਇਦਾਦ ਹੈ, ਉਹ ਸਾਰੀ ਦੀ ਸਾਰੀ ਬਾਹਰ ਜਾਂਦੀ ਹੈ ਤੇ ਸਾਨੂੰ ਭਾਰਤ ਨੂੰ ਉਹਦਾ ਫਾਇਦਾ ਨਹੀਂ ਹੁੰਦਾ। ਹੁਣ ਅਮਰੀਕਾ ਜਿਹੜਾ ਹੈ ਉਹ, ਕਿਉਂਕਿ ਜਿੰਨੇ ਸੱਜੇ ਪੱਖੀ ਲੋਕ ਨੇ, ਪਿਛਾਖੜੀ ਲੋਕ, ਚਾਹੇ ਉਹ ਅਮਰੀਕਾ ਦੇ ਟਰੰਪ ਹੁਣੀ ਨੇ, ਚਾਹੇ ਜਿਹੜੀ ਇਟਲੀ ਦੀ ਹੈ ਮਲੇਨੀਆ, ਤੇ ਚਾਹੇ ਉਹ ਆਪਣੇ ਦੂਜੇ ਸਾਡੇ ਭਾਰਤ ਮੋਦੀ ਸਾਹਿਬ ਹੁਣੀ ਤੇ ਇਹਨਾਂ ਦਾ ਲਾਣਾ ਹੋਵੇ, ਇਹ ਸਾਰੇ ਜਿਹੜੇ ਹੈ ਇਹਨਾਂ ਨੂੰ ਭਜਾਉਂਦੇ ਆ। ਇਹਦੇ ਲਈ ਯੂਰਪ ਦੇ ਬਹੁਤ ਸਾਰੇ ਮੁਲਕਾਂ ਨੂੰ ਲੱਗਿਆ ਵੀ ਹੁਣ ਸਾਡੇ ਕੋਲ ਮੌਕਾ ਹੈ। ਉਹਨਾਂ ਨੇ ਆਪਣੇ ਦਰਵਾਜ਼ੇ ਖੋਲ੍ਹਤੇ ਵੀ ਅਸੀਂ ਉੱਥੋਂ ਆਉਣ ਵਾਲੇ ਸਾਇੰਸਦਾਨਾਂ ਨੂੰ, ਉੱਥੋਂ ਆਉਣ ਵਾਲੇ ਬੁੱਧੀਜੀਵੀਆਂ ਨੂੰ, ਉੱਥੋਂ ਆਉਣ ਵਾਲੇ ਖੋਜੀਆਂ ਨੂੰ ਅਸੀਂ ਖੁੱਲ੍ਹੀਆਂ ਛੁੱਟੀਆਂ ਦਿਆਂਗੇ ਤਾਂ ਕਿ ਉਹ ਇੱਥੇ ਖੋਜ ਕਰ ਸਕਣ। ਤੇ ਉਹ ਰਿਪੋਰਟ ਨਿਊਯਾਰਕ ਟਾਈਮਜ਼ ਦੀ ਇਹ ਵੀ ਦੱਸਦੀ ਹੈ ਵੀ ਚੀਨ ਤੇ ਚੀਨ ਦੀਆਂ ਯੂਨੀਵਰਸਿਟੀਆਂ ਨੇ ਆਪਣੇ ਦਰਵਾਜ਼ੇ ਪਹਿਲਾਂ ਅਫਰੀਕਾ ਦੇ ਅਜਿਹੇ ਟੈਲੈਂਟਡ ਲੋਕਾਂ ਲਈ ਖੋਲ੍ਹੇ ਹੋਏ ਸੀ, ਉਹਨਾਂ ਨੇ ਹੁਣ ਅਮਰੀਕਾ ਵਾਲਿਆਂ ਨੂੰ ਵੀ ਕਹਿ ਦਿੱਤਾ ਵੀ ਤੁਸੀਂ ਵੀ ਆਓ ਤੇ ਸਾਡੇ ਆ ਕੇ ਖੋਜਾਂ ਕਰੋ ਤਾਂ ਕਿ ਉਹ ਕਰ ਲਈਏ। ਦੇਖਿਆ ਇਹ ਗਿਆ ਵੀ ਜਿਹੜੀਆਂ ਸੱਭਿਅਤਾਵਾਂ ਦੇ ਵਿੱਚ ਆਜ਼ਾਦ ਤੌਰ ਤੇ ਸੋਚਣ ਵਾਲੇ ਲੋਕ ਖੋਜਾਂ ਕਰਦੇ ਐ ਤੇ ਉਹ ਰਾਜਨੀਤਿਕ ਤੌਰ ਤੇ ਵੀ, ਸਾਇੰਸ ਦੇ ਤੌਰ ਤੇ ਵੀ ਤੇ ਵਿਚਾਰਾਂ ਦੇ ਤੌਰ ਤੇ ਵੀ ਤਰੱਕੀਆਂ ਕਰਕੇ ਅੱਗੇ ਲੰਘ ਜਾਂਦੇ ਐ, ਤੇ ਜਦੋਂ ਕੋਈ ਇਹਨਾਂ ਨੂੰ ਭਜਾਉਂਦੇ ਐ ਤਾਂ ਪਿੱਛੇ ਰਹਿ ਜਾਂਦੇ ਐ। ਸਾਡੇ ਭਾਰਤ ਦੇ ਯੂਨੀਵਰਸਿਟੀਆਂ ਦੇ ਵਿੱਚ ਜਿਹੜੀ ਆਜ਼ਾਦ ਖੋਜ ਹੈ ਉਹਦੇ ਤੇ ਬੜੀਆਂ ਰੋਕਾਂ ਲੱਗ ਰਹੀਆਂ ਨੇ, ਆਜ਼ਾਦ ਸੋਚ ਵਾਲਿਆਂ ਤੇ ਰੋਕਾਂ ਲੱਗ ਰਹੀਆਂ ਨੇ, ਚਾਹੇ JNU ਹੈ, ਦਿੱਲੀ ਯੂਨੀਵਰਸਿਟੀ ਹੈ, ਹੁਣ ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਪੰਗਾ ਪਾਇਆ ਪਿਆ ਵੀ ਤੁਸੀਂ ਜਿਹੜੇ ਵਿਦਿਆਰਥੀਆਂ ਨੇ ਦਾਖਲ ਹੋਣਾ ਉਹ ਆਪਣੀ ਅੰਡਰਟੇਕਿੰਗ ਦਿਓ, ਐਫੀਡੈਵਿਟ ਦਿਓ ਵੀ ਤੁਸੀਂ ਇੱਥੇ ਕੋਈ ਧਰਨਾ ਪ੍ਰਦਰਸ਼ਨ ਮੁਜ਼ਾਹਰਾ ਨਹੀਂ ਕਰੋਗੇ। ਹਾਈ ਕੋਰਟ ਨੇ ਵੀ ਡੱਕਾ ਉੱਧਰ ਨੂੰ ਇਹ ਸਿੱਟਤਾ ਯੂਨੀਵਰਸਿਟੀ ਵਾਲੇ ਪਾਸੇ ਨੂੰ। ਸੋ ਇਹ ਜਿਹੜਾ ਤੁਸੀਂ ਲੋਕਾਂ ਦੀ ਜਿਹੜੀ ਆਜ਼ਾਦ ਸੋਚ ਤੇ ਜਦੋਂ ਮਤਲਬ ਕੋਈ ਪਹਿਰਾ ਲਾਓਗੇ ਤਾਂ ਤੁਸੀਂ ਤਰੱਕੀ ਦੇ ਰਾਹ ਰੋਕ ਰਹੇ ਹੋ। ਤੇ ਅਮਰੀਕਾ ਆਪਣੇ ਰਾਹ ਰੋਕ ਰਿਹਾ ਹੈ। ਉਹਦੇ 'ਚ ਇੱਕ ਆਸਟ੍ਰੇਲੀਅਨ ਯੂਨੀਵਰਸਿਟੀ ਦੇ ਅਧਿਕਾਰੀ ਨੇ ਬੋਲਦਿਆਂ ਹੋਇਆਂ ਤਾਂ ਇਹ ਕਿਹਾ ਕਿ ਇਹ ਅਜਿਹੇ ਮੌਕੇ ਕਿਸੇ ਸਾਡੇ ਵਰਗੇ ਦੇਸ਼ਾਂ ਨੂੰ ਕਿਤੇ ਸਦੀਆਂ 'ਚ ਇੱਕ ਅੱਧੀ ਵਾਰੀ ਆਉਂਦਾ, ਅਸੀਂ ਇਹ ਮੌਕਾ ਫੜਾਂਗੇ। ਇਹ ਬ੍ਰੇਨ ਡਰੇਨ ਦਾ ਨਹੀਂ, ਬ੍ਰੇਨ ਗੇਨ ਦਾ ਮੌਕਾ ਹੈ, ਦਿਮਾਗ ਫੜਨ ਦਾ ਮੌਕਾ ਹੈ। ਸੋ ਇਹ ਲਾਸਟ ਗੱਲ ਤੁਹਾਡੇ ਨਾਲ ਦੋਸਤੋ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ, ਕੱਲ੍ਹ ਮਾਨਯੋਗ ਰਾਸ਼ਟਰਪਤੀ ਜੀ ਨੇ, ਜਿਹੜਾ ਉਹਨਾਂ ਕੋਲ ਅਧਿਕਾਰ ਹੈ ਕਿ ਰਾਜ ਸਭਾ ਦੀਆਂ 12 ਸੀਟਾਂ ਅਜਿਹੀਆਂ ਨੇ ਜਿਨ੍ਹਾਂ ਤੇ ਆਪੋ ਆਪਣੇ ਖੇਤਰਾਂ ਦੇ ਮੰਨੇ ਪਰਮੰਨੇ ਲੋਕ ਜਿਹੜੇ ਹੈ ਉਹਨਾਂ ਨੂੰ ਨੋਮੀਨੇਟ ਕੀਤਾ ਜਾਂਦਾ, ਉਹਨਾਂ ਨੂੰ ਉਹਨਾਂ ਦੇ ਵਿੱਚ ਉਹਨਾਂ ਨੂੰ ਨਾਮਾਂਕਨ ਕੀਤਾ ਜਾਂਦਾ ਹੈ। ਰਾਸ਼ਟਰਪਤੀ ਜੀ ਨੇ ਅਜਿਹੀਆਂ 4 ਵੈਕੈਂਸੀਆਂ ਖਾਲੀ ਸੀ, 4 ਅਖੌਤੀ ਹੀਰੇ ਲੱਭੇ ਹੈ। ਉਹਨਾਂ ਹੀਰਿਆਂ ਚੋਂ ਮੈਂ ਤੁਹਾਡੇ ਨਾਲ ਹੁਣ ਸਾਂਝੇ ਕਰਦਾ ਕੌਣ ਕੌਣ ਨੇ ਉਹ ਹੀਰੇ। ਇੱਕ ਹੀਰੇ ਦਾ ਨਾਂ ਹੈ ਉਜਵਲ ਨਿਕਮ। ਉਜਵਲ ਨਿਕਮ ਇੱਕ ਵਕੀਲ ਹੈ ਜਿਹੜਾ ਬੰਬਈ ਦੇ ਵਿੱਚ ਤਾਜ ਹੋਟਲ ਤੇ ਹਮਲਾ ਹੋਇਆ ਸੀ, ਉੱਥੇ ਜਿਹੜਾ ਅਜਮਲ ਕਸਾਬ ਪਾਕਿਸਤਾਨੀ ਸੀ ਉਸ ਦਾ ਕੇਸ ਉਹਨੇ ਲੜਿਆ ਸੀ ਤੇ ਉਸ ਦੇ ਕੇਸ ਦੇ ਲੜਨ ਦੇ ਵਿੱਚ ਉਹਨੇ ਇੱਕ ਅਫਵਾਹ ਚਲਾਈ ਸੀ ਵੀ ਅਜਮਲ ਕਸਬ ਜਿਹੜਾ ਜੇਲ੍ਹ ਦੇ ਵਿੱਚ ਸਾਡੇ ਤੋਂ ਜਿਹੜੀ ਹੈ ਉਹ ਮਟਨ ਬਿਰਿਆਨੀ ਮੰਗਦਾ ਹੈ, ਬੱਕਰੇ ਦੇ ਮੀਟ ਵਾਲੀ ਬਿਰਿਆਨੀ ਮੰਗਦਾ ਹੈ। ਤੇ ਉਹ ਬਾਅਦ ਦੇ ਵਿੱਚ ਲੋਕਾਂ ਨੇ ਉਹਨੂੰ ਸਵਾਲ ਕੀਤਾ ਤੇ ਟਾਈਮਜ਼ ਆਫ ਇੰਡੀਆ ਨੇ 20 ਮਾਰਚ 2015 ਦਾ, ਤੁਸੀਂ ਗੂਗਲ ਤੋਂ ਕੱਢ ਕੇ ਪੜ੍ਹ ਲਿਓ, ਉੱਥੇ ਉਹਦਾ ਆਪਦਾ ਬਿਆਨ ਛਪਿਆ ਹੋਇਆ ਹੈ ਨਿਕਮ ਸਾਹਿਬ ਦਾ ਕਿ ਅਸੀਂ ਇਹ ਕਹਾਣੀ ਮੈਂ ਘੜੀ ਸੀ, ਝੂਠੀ ਕਹਾਣੀ ਸੀ ਇਹ, ਉਹਨੇ ਕੋਈ ਨਹੀਂ ਸੀ ਮੰਗਿਆ ਇਹੋ ਜਿਹਾ ਤੇ ਨਾ ਉਹਨੂੰ ਕੋਈ ਬਿਰਿਆਨੀ ਦਿੱਤੀ ਗਈ ਸੀ। ਇਹ ਉਹਦੇ ਨਾਲ ਜਿਹੜੀ ਹਮਦਰਦੀ ਪੈਦਾ ਹੋਈ ਰਹੀ ਸੀ ਉਹਨੂੰ ਬਦਨਾਮ ਕਰਨ ਲਈ ਮੈਂ ਘੜਿਆ ਸੀਗਾ। ਕਿਆ ਬਾਤ ਹੈ, ਕਿਆ ਵਕਾਲਤ ਹੈ। ਅਜਿਹਾ ਝੂਠਾ ਬੰਦਾ, ਬੀਜੇਪੀ ਨੇ ਉਹਨੂੰ ਪਿਛਲੀ 2024 ਦੀ ਚੋਣ ਦੇ ਵਿੱਚ ਲੋਕ ਸਭਾ 'ਚ ਟਿਕਟ ਦੇ ਦਿੱਤੀ ਬੰਬਈ ਨਾਰਥ ਸੈਂਟਰਲ ਤੋਂ, ਉਹ ਹਾਰ ਗਿਆ ਤੇ ਉਹਨੂੰ ਹੁਣ ਰਾਜ ਸਭਾ 'ਚ ਲਿਆਂਦਾ ਹੈਗਾ ਸਤਿਕਾਰਯੋਗ ਕਹਿ ਕੇ। ਮੋਦੀ ਜੀ ਉਹਦੀਆਂ ਤਾਰੀਫਾਂ ਕਰ ਰਹੇ ਹੈ। ਦੂਜਾ ਇੱਕ ਬੰਦਾ ਹੈਗਾ, ਉਹਦਾ ਨਾਂ ਹੈ ਸੀ ਸਦਾਨੰਦਨ, ਉਹ ਬੀਜੇਪੀ ਦਾ ਲੀਡਰ ਹੈ ਕੇਰਲਾ ਤੋਂ ਤੇ ਉਹ ਪਿੱਛੇ ਉਹਨੇ ਅਸੈਂਬਲੀ ਦੀ ਚੋਣ ਲੜੀ, ਹਾਰ ਗਿਆ, ਉਹਨੂੰ ਵੀ ਉੱਥੇ ਵਿਰਾਜ ਕਰਾਤਾ। ਤੀਜਾ ਇੱਕ ਬੰਦਾ ਹੈਗਾ ਹਰਸ਼ਵਰਧਨ ਸ਼੍ਰਿੰਗਲਾ, ਇਹ ਬਿਊਰੋਕਰੈਟ ਹੈ, ਅਮਰੀਕਾ ਦੇ ਵਿੱਚ ਸਾਡਾ ਗਿਆ ਹੋਇਆ ਸੀ ਤੇ ਹਾਊਡੀ ਮੋਦੀ ਜਿਹੜੀ ਉੱਥੇ ਕੀਤੀ ਸੀ, ਜਿਹਦੇ 'ਚ ਟਰੰਪ ਸਰਕਾਰ ਇਸ ਵਾਰ ਦੇ ਮੋਦੀ ਨੇ ਨਾਅਰੇ ਲਾਏ ਸੀ, ਉਹ ਇਵੈਂਟ ਕਰਨ ਵਾਲਾ ਹੈ, ਜਾਣੀ ਬੀਜੇਪੀ ਦਾ ਉਹ ਵੀ। ਤੀਜੀ ਇੱਕ ਬੀਬੀ ਜਿਹੜੀ ਹੈ ਜਿਹਨੂੰ ਮੀਨਾਕਸ਼ੀ ਜੈਨ ਕਹਿੰਦੇ ਹੈ, ਉਹਨੂੰ ਇਤਿਹਾਸਕਾਰ ਦੱਸਿਆ ਜਾ ਰਿਹਾ ਹੈ। ਜਿਹੜੀ ਇਹੋ ਜਿਹੇ ਹੀਰੇ ਚਾਰ ਤਿੰਨ ਤਾਂ ਬੀਜੇਪੀ ਦੇ ਸਰਕਾਰੀ ਤੌਰ ਤੇ ਮੈਂਬਰ ਨੇ, ਉਹਨਾਂ ਨੂੰ ਨੋਮੀਨੇਟ ਕੀਤਾ ਹੈ। ਤਾਂ ਹੁਣ ਤੁਸੀਂ ਇਮੇਜਿਨ ਕਰ ਲਓ ਵੀ ਕਿੱਧਰ ਨੂੰ ਜਾ ਰਿਹਾ ਹੈ ਦੇਸ਼। ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।